ਫਤਿਹ। ਪੰਜਾਬ ਦੇ ਲੋਕਾਂ ਨੂੰ ਤੇ ਸਿੱਖ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ ਜਿਹੜਾ ਮੂਤਪਾਲ ਵਰਗਿਆਂ ਨੇ ਜਾਂ ਤਰਸੇਮੇ ਭਾਪੇ ਵਰਗਿਆਂ ਨੇ, ਸਰਬਜੀਤ ਐਮਪੀ ਵਰਗਿਆਂ ਨੇ ਇੱਕ ਨਵੀਂ ਜੁਗਤ ਬਣਾ ਕੇ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਕੀਤੀ ਹੈ, ਮੈਂ ਉਹਦੇ ਬਾਰੇ ਗੱਲ ਕਰਨੀ ਹੈ। ਜਿਹੜਾ ਬਾਜੇਕੇ ਪ੍ਰਧਾਨ ਮੰਤਰੀ ਹੱਥ ਕੜੀ ਲੱਗੀ ਹੋਈ ਹੈ, ਇਹ ਉੱਚੀ ਉੱਚੀ ਰੌਲਾ ਪਾ ਕੇ ਕਹਿੰਦਾ ਕਿ ਮੇਰੇ ਕੋਲੋਂ ਕੁੱਟ ਮਾਰ ਕਰਕੇ ਖਾਲੀ ਪੇਪਰਾਂ ਤੇ ਸਾਈਨ ਕਰਵਾਏ ਨੇ, ਮੈਂ ਅੰਮ੍ਰਿਤਪਾਲ ਦੇ ਵਿਰੁੱਧ ਕੁਝ ਨਹੀਂ ਕਿਹਾ। ਇਹ ਵੀਡੀਓ, ਇਹ ਕਲਿੱਪ ਬੜਾ ਵਾਇਰਲ ਕੀਤਾ ਗਿਆ ਤੇ ਨਾਲ ਹੀ ਉਹਨੂੰ ਯੋਧਾ ਬਣਾ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਮੈਂ ਦੋ ਚਾਰ ਗੱਲਾਂ ਇਹਦੇ ਸੰਬੰਧ ਵਿੱਚ ਕਹਿਣੀਆਂ ਨੇ, ਧਿਆਨ 'ਚ ਰੱਖਿਓ। ਇਹੋ ਜਿਹੀਆਂ ਇਹ ਕਲਿੱਪਾਂ ਬਾਜੇਕੇ ਪ੍ਰਧਾਨ ਮੰਤਰੀ ਵਰਗੇ ਦੀਆਂ ਕਿਉਂ ਵਾਇਰਲ ਕਰਦੇ ਨੇ? ਇਹਦੇ ਪਿੱਛੇ ਰਾਜ ਹੈ, ਕਿਉਂਕਿ ਜਿਹੜਾ ਇਹਨਾਂ ਨੇ ਪਹਿਲਾਂ ਬੇਵਕੂਫ ਬਣਾਇਆ ਸੀ ਖਡੂਰ ਸਾਹਿਬ ਦੇ ਲੋਕਾਂ ਨੂੰ ਜਾਂ ਫਰੀਦਕੋਟ ਦੇ ਲੋਕਾਂ ਨੂੰ, ਉਹ ਬੇਵਕੂਫ ਬਣਾਉਣ ਦੀ ਚਾਲ ਲੋਕਾਂ ਨੂੰ ਸਮਝ ਵਿੱਚ ਆ ਗਈ। ਲੋਕ ਹੁਣ ਬੇਵਕੂਫ ਨਹੀਂ ਬਣਦੇ। ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਅੰਮ੍ਰਿਤਪਾਲ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਬਾਜੇਕੇ ਪ੍ਰਧਾਨ ਮੰਤਰੀ ਤੋਂ ਕੁੱਟ ਕੇ ਬਿਆਨ ਦਵਾਇਆ ਗਿਆ ਤੇ ਉਹਨੇ ਜਾਣਬੁੱਝ ਕੇ ਪੁਲਿਸ ਦੀ ਕਸਟਡੀ ਦੇ ਵਿੱਚ ਬੋਲ ਦਿੱਤਾ ਕਿ ਮੇਰੇ ਨਾਲ ਕੁੱਟਮਾਰ ਕੀਤੀ ਹੈ। ਮਤਲਬ ਵੀ ਪੰਜਾਬ ਦੇ ਲੋਕ ਮੂਰਖ ਬਣਨ ਤੇ ਕਹਿਣ ਵੀ ਬੜੇ ਦਲੇਰ ਯੋਧੇ ਨੇ ਜਿਹੜੇ ਪੁਲਿਸ ਤੋਂ ਵੀ ਨਹੀਂ ਡਰੇ, ਇਹ ਕਹਿਤਾ ਕਿ ਮੇਰੇ ਨਾਲ ਕੁੱਟਮਾਰ ਕੀਤੀ, ਰਾਜ ਕਰੇਗਾ ਖਾਲਸਾ, ਇਹ ਨਾਅਰਾ ਲਾਤਾ। ਹੁਣ ਇਹਦਾ ਮਤਲਬ ਕੀ ਹੈ? ਵੀ ਲੋਕਾਂ ਦਾ ਝੁਕਾਅ ਹੋਵੇ ਸਾਡੇ ਵੱਲ ਤੇ 2027 ਤੋਂ ਪਹਿਲਾਂ ਪਹਿਲਾਂ ਅਸੀਂ ਪੂਰੇ ਪੰਜਾਬ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰੀਏ ਵੀ ਅਸੀਂ ਪੰਜਾਬ ਨੂੰ ਬਚਾ ਸਕਦੇ ਹਾਂ, ਹੋਰ ਕੋਈ ਪੰਜਾਬ ਨੂੰ ਨਹੀਂ ਬਚਾ ਸਕਦਾ। ਹਾਲਾਂਕਿ ਇਹ ਪੋਲਾਂ ਖੁੱਲ੍ਹ ਚੁੱਕੀਆਂ ਨੇ। ਇਹਨਾਂ ਨੇ ਕੌਮ ਦੇ ਨਾਂ ਤੇ, ਪੰਜਾਬ ਨੂੰ ਬਚਾਉਣ ਦੇ ਨਾਂ ਤੇ, ਯੂਥ ਨੂੰ ਬਚਾਉਣ ਦੇ ਨਾਂ ਤੇ ਜਿਹੜਾ ਪ੍ਰੋਪੇਗੈਂਡਾ ਸ਼ੁਰੂ ਕੀਤਾ ਸੀ, ਗੇਮਾਂ ਬਣਾਈਆਂ ਸੀ, ਉਹਦੇ ਵਿੱਚ ਪੈਸਾ ਇਕੱਠਾ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਇਹ ਸਰੇਆਮ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ। ਹੁਣ ਇੱਕ ਗੱਲ ਮੈਂ ਹੋਰ ਕਹਿਣੀ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜੇ ਬੰਦੇ ਅਦਾਲਤ ਰਾਹੀਂ ਜੇਲ੍ਹ ਚਲੇ ਜਾਂਦੇ ਨੇ, ਜੇਲ੍ਹ ਪ੍ਰਸ਼ਾਸਨ ਇਦਾਂ ਕੁੱਟ ਮਾਰ ਕਰਕੇ ਉਹਨਾਂ ਦੇ ਕੋਲੋਂ ਕੋਈ ਬਿਆਨ ਨਹੀਂ ਦਵਾ ਸਕਦਾ। ਇਹ ਸਿਸਟਮ ਦੇ ਅੰਦਰ ਹੈ, ਕਾਨੂੰਨ ਦੇ ਅੰਦਰ ਹੈ। ਔਰ ਜੇ ਉਹਦੇ ਕੋਲੋਂ ਬਿਆਨ ਦਵਾਇਆ ਜਾਊਗਾ ਜਾਂ ਦਵਾਇਆ ਗਿਆ, ਤਾਂ ਇਹਦਾ ਮਤਲਬ ਇਹ ਹੈ ਵੀ ਉਹਨੂੰ ਰਿਮਾਂਡ ਤੇ ਲੈ ਕੇ ਇਹ ਕੁੱਟਮਾਰ ਕੀਤੀ ਜਾ ਸਕਦੀ ਹੈ।